ਆਜੋ ਸਾਰੇ ਲੋਕ ਤੀਆਂ ਦਾ ਪੱਖ ਲਈਏ, ਆਜੋ ਸਾਰੇ ਲੋਕ ਤੀਆਂ ਦਾ ਪੱਖ ਲਈਏ, ਤੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਓ ਲੋਕੋ, ਤੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਸਭ ਧਰਮਾਂ ਦੇ ਵਿੱਚ ਲਿਖਿਆ ਗੱਲ ਵਿਚਾਰ ਲਓ, ਸਭ ਧਰਮਾਂ ਦੇ ਵਿੱਚ ਲਿਖਿਆ ਗੱਲ ਵਿਚਾਰ ਲਓ, ਕਰ ਬੇਟੀ ਅਤੇ ਰੁੱਖ ਦਾ ਸਤਿਕਾਰ ਲਓ, ਕਰ ਬੇਟੀ ਅਤੇ ਰੁੱਖ ਦਾ ਸਤਿਕਾਰ ਲਓ। ਕਿਤੇ ਕਰ ਨੌਹਾਂ ਤੋਂ ਮਾਸ ਨਾ ਅਸੀਂ ਵੱਖ ਲਈਏ, ਕਿਤੇ ਕਰ ਨੌਹਾਂ ਤੋਂ ਮਾਸ ਨਾ ਅਸੀਂ ਵੱਖ ਲਈਏ, ਤੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਓ ਲੋਕੋ, ਤੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਆਜੋ ਸਾਰੇ ਲੋਕ ਤੀਆਂ ਦਾ ਪੱਖ ਲਈਏ, ਆਜੋ ਸਾਰੇ ਲੋਕ ਤੀਆਂ ਦਾ ਪੱਖ ਲਈਏ, ਤੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ, ਤੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਤੁਸੀਂ ਆਪਣੇ ਫਾਇਦੇ ਦੇ ਲਈ ਗੱਲ ਕਰ ਲੈਂਦੇ ਹੋ, ਤੁਸੀਂ ਆਪਣੇ ਫਾਇਦੇ ਦੇ ਲਈ ਗੱਲ ਕਰ ਲੈਂਦੇ ਹੋ, ਉਂਝ ਬਣ ਕੇ ਤੁਸੀਂ ਭਗਤ ਖੁਦਾ ਦਾ ਰਹਿੰਦੇ ਹੋ, ਉਂਝ ਬਣ ਕੇ ਤੁਸੀਂ ਭਗਤ ਖੁਦਾ ਦਾ ਰਹਿੰਦੇ ਹੋ। ਚੰਗੇ ਕੰਮਾਂ ਦੇ ਲਈ ਮੀਚ ਨਾ ਐਵੇਂ ਅੱਖ ਲਈਏ, ਚੰਗੇ ਕੰਮਾਂ ਦੇ ਲਈ ਮੀਚ ਨਾ ਐਵੇਂ ਅੱਖ ਲਈਏ, ਤੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਓ ਲੋਕੋ, ਤੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਆਜੋ ਸਾਰੇ ਲੋਕ ਤੀਆਂ ਦਾ ਪੱਖ ਲਈਏ, ਆਜੋ ਸਾਰੇ ਲੋਕ ਤੀਆਂ ਦਾ ਪੱਖ ਲਈਏ, ਤੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ, ਤੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ।
ਫੁੱਲ ਖਿੜਨ ਤੋਂ ਪਹਿਲਾਂ ਕਦੇ ਨਾ ਤੋੜ ਕੇ ਸੁੱਟੀਦਾ। ਫੁੱਲ ਖਿੜਨ ਤੋਂ ਪਹਿਲਾਂ ਕਦੇ ਨਾ ਤੋੜ ਕੇ ਸੁੱਟੀਦਾ। ਬੂਟਾ ਲੱਗਿਆ ਹੋਇਆ ਕਦੇ ਨਾ ਜੜ੍ਹ ਤੋਂ ਪੱਟੀਦਾ। ਬੂਟਾ ਲੱਗਿਆ ਹੋਇਆ ਕਦੇ ਨਾ ਜੜ੍ਹ ਤੋਂ ਪੁੱਟੀਦਾ। ਗੁਰਮੀਤ ਰੰਧਾਵਾ ਆਖੇ ਸਭਨਾਂ ਤਾਈਂ ਹੱਕ ਦਈਏ। ਗੁਰਮੀਤ ਰੰਧਾਵਾ ਆਖੇ ਸਭਨਾਂ ਤਾਈਂ ਹੱਕ ਦਈਏ। ਧੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਓ ਲੋਕੋ, ਧੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਆਜੋ ਸਾਰੇ ਲੋਕ ਧੀਆਂ ਦਾ ਪੱਖ ਲਈਏ। ਆਜੋ ਸਾਰੇ ਲੋਕ ਧੀਆਂ ਦਾ ਪੱਖ ਲਈਏ।
ਧੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਧੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਗੁਰਮੀਤ ਰੰਧਾਵਾ ਆਖੇ ਸਭਨਾਂ ਤਾਈਂ ਹੱਕ ਦਈਏ। ਗੁਰਮੀਤ ਰੰਧਾਵਾ ਆਖੇ ਸਭਨਾਂ ਤਾਈਂ ਹੱਕ ਦਈਏ। ਧੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਧੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਆਜੋ ਸਾਰੇ ਲੋਕ ਧੀਆਂ ਦਾ ਪੱਖ ਲਈਏ। ਆਜੋ ਸਾਰੇ ਲੋਕ ਧੀਆਂ ਦਾ ਪੱਖ ਲਈਏ। ਧੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਓ ਲੋਕੋ, ਧੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਧੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ। ਧੀਆਂ ਅਤੇ ਰੁੱਖ ਬਚਾ ਕੇ ਰੱਖ ਲਈਏ।
20-25 स्क्वायर ले। रास्ते में तीन चार।